ਆਇਆ ਮੇਰੇ ਸ਼ਹਿਨਸ਼ਾਹ ਦਾ ਜਨਮ ਦਿਹਾੜਾ, ਰੋਪੜ ਕਰਾਇਆ ਲੁਧਿਆਣਾ ਫਗਵਾੜਾ। ਉਹ ਨਵਾਂ ਸ਼ਹਿਰ ਰਾਹੋਂ ਤੂਰੀਆਂ ਸਾਰ ਵੇ, ਚੱਲ ਕਾਂਸ਼ੀ ਨੂੰ ਚੱਲੀਏ। ਉਹ ਜੀ ਭਗਤਾ ਤੂੰ ਸਾਜਰੇ ਤਿਆਰ ਵੇ, ਚੱਲ ਕਾਂਸ਼ੀ ਨੂੰ ਚੱਲੀਏ। ਉਹ 10 ਟਾਇਰਾਂ ਦਾ ਟਰਾਲਾ ਕੱਲ੍ਹ ਨਵਾਂ ਹੀ ਲੈ ਆਇਆ, ਪੂਰੇ ਗੁਰੂਆਂ ਦੀ ਹੋ ਗਈ ਸਾਡੇ ਸਿਰ ਉੱਤੇ ਸਾਇਆ। ਰੇਲਾਂ ਬੱਸਾਂ ਠੇਲੇ ਮੋਟਰ ਤੇ ਕਾਰ ਨੀ, ਮੇਰੇ ਗੁਰੂ ਰਵਿਦਾਸ ਜੀ ਦੇ ਆ ਸੰਗਤਾਂ ਚੋਂ ਕਰਨੇ ਦੀਦਾਰ ਨੀ, ਮੇਰੇ ਗੁਰੂ ਰਵਿਦਾਸ ਜੀ ਦੇ। ਥਾਂ ਥਾਂ ਤੇ ਸੰਗਤਾਂ ਨੇ ਲੰਗਰ ਚਲਾਏ ਨੇ, ਗੁਰਪੁਰਬ ਸੁਨੇਹੇ ਪੂਰੇ ਵਰਲਡ ਚੋਂ ਆਏ ਨੇ। ਥਾਂ ਥਾਂ ਤੇ ਸੰਗਤਾਂ ਨੇ ਲੰਗਰ ਚਲਾਏ ਨੇ, ਗੁਰਪੁਰਬ ਸੁਨੇਹੇ ਪੂਰੇ ਵਰਲਡ ਚੋਂ ਆਏ ਨੇ। ਧੁਰ ਦਰਗਾਹੋਂ ਆਈ ਅੰਮ੍ਰਿਤ ਬਾਣੀ, ਤੇਰੀ ਭਲੀ ਕਰੂ ਸਤ ਕਰਤਾਰ ਵੇ, ਚੱਲ ਕਾਂਸ਼ੀ ਨੂੰ ਚੱਲੀਏ। ਉਹ ਜੀ ਭਗਤਾ ਤੂੰ ਸਾਜਰੇ ਤਿਆਰ ਵੇ, ਚੱਲ ਕਾਂਸ਼ੀ ਨੂੰ ਚੱਲੀਏ। ਖੁਸ਼ੀਆਂ ਦੇ ਬਾਜੇ ਨਾਲੇ ਢੋਲ ਨੂੰ ਵਜਾਉਂਦੇ ਐ, ਬਿਜਲੀ ਦੇ ਲੱਟ ਫੁੱਲ ਰੋਸ਼ਨੀ ਜਗਾਉਂਦੇ ਐ। ਖੁਸ਼ੀਆਂ ਦੇ ਬਾਜੇ ਨਾਲੇ ਢੋਲ ਨੂੰ ਵਜਾਉਂਦੇ ਐ, ਬਿਜਲੀ ਦੇ ਲੱਟ ਫੁੱਲ ਰੋਸ਼ਨੀ ਜਗਾਉਂਦੇ ਐ। ਪਾਲਕੀ ਸਜਾਈ ਰਲ ਮਿਲ ਸੰਗਤਾਂ ਨੇ, ਪਾਲਕੀ ਸਜਾਈ ਰਲ ਮਿਲ ਸੰਗਤਾਂ ਨੇ, ਜਗ ਜਗਮਗ ਸ਼ਹਿਰ ਬਾਜ਼ਾਰ ਨੀ, ਮੇਰੇ ਗੁਰੂ ਰਵਿਦਾਸ ਜੀ ਦੇ ਆ ਸੰਗਤਾਂ ਚੋਂ ਕਰਨੇ ਦੀਦਾਰ ਨੀ, ਮੇਰੇ ਗੁਰੂ ਰਵਿਦਾਸ ਜੀ ਦੇ। ਚੱਲਦੇ ਚੰਡੋਲ ਦਰ ਰੌਣਕਾਂ ਨੇ ਲੱਗੀਆਂ, ਚੱਲਦੇ ਚੰਡੋਲ ਦਰ ਰੌਣਕਾਂ ਨੇ ਲੱਗੀਆਂ, ਕਾਰਾਂ ਬੁਲਟ ਸਜਾਏ ਜਾਂਦੀਆਂ ਨੇ ਘੋੜੇ ਬੱਗੀਆਂ। ਰੂਈ ਵਾਲੇ ਘੋੜੇ ਗੰਗਾ ਮਾਤ ਨੇ ਡੁਬੋਏ, ਰੂਈ ਵਾਲੇ ਘੋੜੇ ਗੰਗਾ ਮਾਤ ਨੇ ਡੁਬੋਏ, ਦਿੱਤਾ ਸਤਿਗੁਰ ਪੱਥਰਾਂ ਨੂੰ ਤਾਰ ਵੇ, ਚੱਲ ਕਾਂਸ਼ੀ ਨੂੰ ਚੱਲੀਏ। ਉਹ ਜੀ ਭਗਤਾ ਤੂੰ ਸਾਜਰੇ ਤਿਆਰ ਵੇ, ਚੱਲ ਕਾਂਸ਼ੀ ਨੂੰ ਚੱਲੀਏ। ਪਿੰਡ ਉਕਸੀ ਦਧਾਲ ਤੋਂ ਨਿਗਾਹੀ ਚੱਲ ਆਊਗਾ, ਮੂੰਹ ਮੰਗੇ ਫਲ ਮੇਰੇ ਸ਼ਹਿਨਸ਼ਾਹ ਤੋਂ ਪਾਊਗਾ। ਪਿੰਡ ਉਕਸੀ ਦਧਾਲ ਤੋਂ ਨਿਗਾਹੀ ਚੱਲ ਆਊਗਾ, ਮੂੰਹ ਮੰਗੇ ਫਲ ਮੇਰੇ ਸ਼ਹਿਨਸ਼ਾਹ ਤੋਂ ਪਾਊਗਾ। ਵਰਖਾ ਫੁੱਲਾਂ ਦੀ ਅੱਜ ਕਰਨੀ ਮੁਕੰਦੇ, ਵਰਖਾ ਫੁੱਲਾਂ ਦੀ ਅੱਜ, ਵਰਖਾ ਫੁੱਲਾਂ ਦੀ ਅੱਜ ਕਰਨੀ ਮੁਕੰਦ, ਸੇਵਾ ਕਰ ਲੈਣੀ ਜ਼ਿੰਦਗੀ ਸਵਾਰਨੀ, ਮੇਰੇ ਗੁਰੂ ਰਵਿਦਾਸ ਜੀ ਦੇ ਆ ਸੰਗਤਾਂ ਚੋਂ ਕਰਨੇ ਦੀਦਾਰ ਨੀ, ਮੇਰੇ ਗੁਰੂ ਰਵਿਦਾਸ ਜੀ ਦੇ।